ਸਭ ਨੂੰ ਪਤਾ ਭਗਵੰਤ ਮਾਨ ਇੱਕ ਰਿਮੋਟ ਕੰਟਰੋਲ ਨਾਲ ਚੱਲਣ ਵਾਲਾ ਮੁੱਖ ਮੰਤਰੀ ਹੈ ਔਰ ਜਿੰਨੀ ਵੀ ਨੈਸ਼ਨਲ ਪਾਰਟੀਆਂ ਹੈ, ਉਹਨਾਂ ਦਾ ਰਵੱਈਆ ਪੰਜਾਬ ਪ੍ਰਤੀ, ਪੰਜਾਬ ਦੇ ਪਾਣੀਆਂ ਪ੍ਰਤੀ, ਪੰਜਾਬ ਦੇ ਇਹ ਰਾਜਧਾਨੀ ਪ੍ਰਤੀ, ਪੰਜਾਬ ਦੇ ਬੀਬੀਐਮਬੀ ਪ੍ਰਤੀ ਜੋ ਸਾਡੇ ਰਾਈਟਸ ਨੇ, ਜਾਂ ਪੰਜਾਬ ਦੀ ਵਿਧਾਨ ਸਭਾ ਇੱਥੇ ਵੱਖਰੀ ਵਿਧਾਨ ਸਭਾ ਬਣਾਉਣ ਦੇ ਮੁੱਦੇ ਤੇ, ਇਹ ਸਾਰੇ ਮੁੱਦਿਆਂ ਤੇ ਭਾਜਪਾ ਦੀ ਜਾਂ ਆਮ ਆਦਮੀ ਪਾਰਟੀ ਦੀ ਕੀ ਪਾਲਿਸੀ ਹੈ, ਸਪਸ਼ਟ ਹੈ। ਤੁਸੀਂ ਇਸ ਤੋਂ ਹੀ ਲਾ ਲਓ ਹਿਸਾਬ ਕਿ ਜਦੇ ਮੀਟਿੰਗ ਹੋਈ ਸੀ, ਸਾਡਾ ਮੁੱਖ ਮੰਤਰੀ ਇਹ ਕਹਿ ਰਿਹਾ ਕਿ ਸਾਨੂੰ ਵੀ ਜ਼ਮੀਨ ਦੇ ਦਿਓ ਇੱਕ ਵੱਖਰੀ ਵਿਧਾਨ ਸਭਾ ਬਣਾਉਣ ਲਈ। ਮਤਲਬ ਕਿ ਤੁਸੀਂ ਜਿਹੜੀ ਵਿਧਾਨ ਸਭਾ ਤੁਹਾਡੇ ਕੋਲ, ਉਹਦੇ ਘਰ ਤੁਸੀਂ ਵਿਧਾਨ ਸਭਾ ਛੱਡੀ। ਸੋ ਜੇ Chief Minister's lack of knowledge and lack of understanding ਇਹ ਸਾਹਮਣੇ ਵੇਖਣ ਨੂੰ ਮਿਲਦੀ ਹੈ। ਬੀਬੀਐਮਬੀ 'ਚ ਉਹਨਾਂ ਨੇ ਕੀ ਮਸਲਾ ਹੱਲ ਕਰਾਇਆ, ਜਾਂ ਹਰਿਆਣੇ 'ਚ ਜਾ ਕੇ ਉਹਨੂੰ ਵੋਟਾਂ ਮੰਗ ਕੇ ਆਏ ਆ ਤੇ ਪਾਣੀਆਂ ਦੇ ਮੁੱਦੇ ਤੇ ਕੀ ਉਹਨਾਂ ਦਾ ਸਟੈਂਡ ਰਿਹਾ ਉੱਥੇ? ਸੋ ਚੀਫ ਮਿਨਿਸਟਰ ਕੰਪਰੋਮਾਈਜ਼ਡ ਹੈ ਔਰ ਬੀਜੇਪੀ ਦਾ ਇਹ ਬੀ ਟੀਮ ਦਾ ਖਿਲਾੜੀ ਹੈ, ਬੀਜੇਪੀ ਦਾ ਸਟੂਜ ਹੈ, ਬੀਜੇਪੀ ਦਾ ਟਾਊਟ ਹੈ। ਇਹ ਮੈਂ ਸ਼ੁਰੂ ਤੋਂ ਕਹਿੰਦਾ ਆਇਆ ਔਰ ਇਹ ਗੱਲ ਬੜੀ ਛੇਤੀ ਸਾਬਤ ਹੋ ਜਾਣੀ, ਕਿਉਂਕਿ ਜਿਹੜੀ ਸ਼ਰਾਬ ਦੀ ਪਾਲਿਸੀ ਜੇ ਅਰਵਿੰਦ ਕੇਜਰੀਵਾਲ ਨੇ, ਮਨੀਸ਼ ਸਿਸੋਦੀਆ ਨੇ ਦਿੱਲੀ 'ਚ ਘੁਟਾਲਾ ਕੀਤਾ ਤੇ ਉਹਨਾਂ ਨੇ ਤਾਂ ਪੰਜਾਬ ਦੀ ਪਾਲਿਸੀ ਬਣਾਈ ਸੀ ਤੇ ਉੱਥੇ ਘੁਟਾਲਾ ਕਿਉਂ ਨਹੀਂ? ਕਿਉਂਕਿ ਬੀਜੇਪੀ ਨਾਲ ਰਲ ਕੇ ਖੇਡਦਾ, ਇੱਥੇ ਘੁਟਾਲਾ ਨਹੀਂ, ਉੱਥੇ ਘੁਟਾਲਾ।
ਕਿਸਾਨਾਂ ਤੇ ਵੀ ਲਗਾਤਾਰ ਕਾਰਵਾਈ ਹੋ ਰਹੀ ਹੈ। ਅੱਜ ਡੱਲੇਵਾਲ ਦੀ ਸਿੰਘ ਸਾਹਿਬ।
ਆਈ ਕੰਡੈਮ ਜਿਹੜਾ ਡੱਲੇਵਾਲ ਸਾਹਿਬ ਨੂੰ ਅਰੈਸਟ ਕੀਤਾ ਜੀ, ਉਸ ਨੂੰ ਮੈਂ ਕੰਡੈਮ ਕਰਦਾ ਔਰ ਸ਼ਾਂਤਮਈ ਢੰਗ ਨਾਲ ਬੜੇ ਲੰਮੇ ਸਮੇਂ ਤੋਂ ਬੈਠੇ ਆਪ ਦੀ ਹੱਕੀ ਮੰਗਾਂ ਲੈ ਕੇ, ਔਰ ਅੱਜ ਉਹਨਾਂ ਨੇ ਕੋਈ ਗੈਰ ਕਾਨੂੰਨੀ ਕੰਮ ਨਹੀਂ, ਸ਼ਾਂਤਮਈ ਢੰਗ ਨਾਲ ਆਪ ਦੀ ਸ਼ਾਂਤਮਈ ਧਰਨੇ ਤੇ ਬਹਿਣਾ ਸੀ ਔਰ ਭੁੱਖ ਹੜਤਾਲ ਤੇ ਬਹਿਣਾ ਸੀ। ਜੇ ਸਾਡੇ ਕੋਲ ਉਹ ਅਧਿਕਾਰ ਵੀ ਨਹੀਂ ਰਹਿ ਗਿਆ ਤੇ ਫਿਰ ਇਹਨਾਂ ਨੂੰ ਇਹ ਗੱਲ ਨੂੰ ਵਿਚਾਰਨਾ ਚਾਹੀਦਾ ਕਿ ਇਹ ਕੀ ਇਹ ਸੰਵਿਧਾਨ ਦੇ ਉਲਟ ਨਹੀਂ, ਕੀ ਇਹ ਮਹਾਤਮਾ ਗਾਂਧੀ ਜੀ ਨੂੰ ਉਹਨਾਂ ਦੀ ਸੋਚ ਦੇ ਉਲਟ ਨਹੀਂ? ਸੋ ਬੜੀਆਂ ਗੱਲਾਂ ਨੇ ਅੱਜ। ਔਰ ਬੀਜੇਪੀ ਦਾ ਬਿੱਟੂ ਸਾਹਿਬ ਦਾ ਇੱਕ ਵਾਰੀ ਕਹਿਣਾ ਕਿ ਬੜੀ ਛੇਤੀ ਇਹ ਸਾਰੇ ਕਿਸਾਨ ਲੀਡਰਾਂ ਦੇ ਖਿਲਾਫ ਕਾਰਵਾਈ ਹੋਊਗੀ, ਉਹ ਗੱਲ ਅੱਜ ਸੱਚੀ ਹੋਊਗੀ ਜੀ। ਕਾਰਵਾਈ ਸ਼ੁਰੂ ਹੈ ਔਰ ਕਿਸਾਨ ਲੀਡਰਾਂ ਨੂੰ ਡਰਾਉਣ ਧਮਕਾਉਣ ਦੀ, ਉਹਨਾਂ ਦੇ ਝੂਠੇ ਪਰਚੇ ਦਰਜ ਕਰਨ ਦੀ ਸਾਜ਼ਿਸ਼ਾਂ ਸ਼ੁਰੂ ਨੇ ਔਰ ਸਰਕਾਰ ਇਹਦੇ 'ਚ ਕੀ ਮਨਸ਼ਾ ਰੱਖਦੀ ਹੈ ਤਾਂ ਉਹਨਾਂ ਦੇ ਮਿਨਿਸਟਰ ਨੇ, ਬਿੱਟੂ ਸਾਹਿਬ ਨੇ ਕਲੀਅਰ ਕਰਤੀ।
ਲਗਾਤਾਰ ਕਿਸਾਨਾਂ ਨੂੰ ਸਨੱਬ ਕੀਤਾ ਜਾ ਰਿਹਾ। ਬਠਿੰਡੇ 'ਚ ਵੀ ਤੁਸੀਂ ਦੇਖਿਆ, ਇੰਨਾ ਹਰਿਆਣਾ ਬਾਰਡਰ ਦੇ ਉੱਤੇ ਕੁੱਟਮਾਰ ਨਹੀਂ ਹੋਈ ਜਿੰਨਾ ਬਠਿੰਡੇ ਦੇ ਵਿੱਚ। ਲਗਾਤਾਰ ਕਿਸਾਨ ਹੀ ਸਨੱਬ ਹੋ ਰਹੀ ਹੈ ਪੰਜਾਬ ਦੇ ਵਿੱਚ।
ਦੇਖੋ, ਅਫਸੋਸ ਦੀ ਗੱਲ ਇਹ ਹੈ, ਹਰਿਆਣਾ ਪੰਜਾਬ ਬਾਰਡਰ ਤੇ ਕਿਸਾਨਾਂ ਦੀ ਡੈਥ ਹੋਈ ਆ। ਤੁਹਾਨੂੰ ਯਾਦ ਹੋਊਗਾ, ਇੱਕ ਨੂੰ ਮੱਥੇ ਪਿੱਛੇ ਸਿਰ 'ਚ ਗੋਲੀ ਮਾਰ ਕੇ ਉਹਦੀ ਡੈਥ ਹੋਈ।
ਸ਼ੁਭਕਰਨ ਦੀ। ਅੱਜ ਤੱਕ ਇਹ ਨਹੀਂ ਹਿਸਾਬ ਲਾਇਆ ਗਿਆ ਕਿ ਉਹ ਗੋਲੀ ਆਈ ਕਿੱਥੋਂ। ਉਹਦੇ ਵਾਸਤੇ ਆਨਰੇਬਲ ਹਾਈ ਕੋਰਟ ਨੂੰ ਇੱਕ ਕਮੇਟੀ ਬਣਾਉਣੀ ਪਈ। ਜਦੋਂ ਲਾਅ ਐਂਡ ਆਰਡਰ ਦੇ ਇਹੋ ਜਿਹੇ ਹਾਲਾਤ ਹੋ ਜਾਣ ਕਿ ਐਡੀ ਆਲਾ ਪੁਲਿਸ ਹੋਵੇ ਤੇ ਉਹ ਇਹੀ ਨਹੀਂ ਡਿਟਰਮਿਨ ਕਰ ਸਕਣ ਕਿ ਗੋਲੀ ਕਿਹੜੀ ਹੋਈ, ਵੈਪਨ ਕਿਹੜਾ ਵਰਤਿਆ ਗਿਆ, ਚਲਾਈ ਕੀਨੇ। ਮਤਲਬ ਇਹ ਸਾਰੇ ਇਨਸੀਡੈਂਟ ਨੂੰ ਠੰਡੇ ਬਸਤੇ 'ਚ ਪਾਇਆ ਜਾ ਰਿਹਾ ਔਰ ਠੰਡੇ ਬਸਤੇ 'ਚ ਪਾਉਣ 'ਚ ਹਰਿਆਣਾ ਬੀਜੇਪੀ ਦੀ ਮਦਦ ਕੌਣ ਕਰ ਰਿਹਾ? ਭਗਵੰਤ ਮਾਨ। ਇਹ ਗੱਲ ਤਾਂ ਬੜੀ ਸਪਸ਼ਟ ਹੈ। ਜੇ ਡੱਲੇਵਾਲ ਸਾਹਿਬ ਨੂੰ ਪੰਜਾਬ ਦੀ ਧਰਤੀ ਤੋਂ ਅਰੈਸਟ ਹੋਏ ਆ ਤੇ ਕੀ ਤੁਸੀਂ ਸਮਝਦੇ ਹੋ ਭਗਵੰਤ ਮਾਨ ਦੀ ਨੌਲੇਜ ਤੋਂ ਬਗੈਰ ਹੋ ਗਏ? ਔਰ ਬਿੱਟੂ ਔਰ ਭਗਵੰਤ ਮਾਨ ਦਾ ਪਿਆਰ ਔਰ ਭਾਜਪਾ ਤੇ ਭਗਵੰਤ ਮਾਨ ਦਾ ਪਿਆਰ, ਇਹ ਜੱਗ ਜ਼ਾਹਿਰ ਹੈ। This love affair needs no introduction. ਇਹ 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 ਲਵ ਅਫੇਅਰ ਬਾਰੇ ਸਾਰੇ ਜਾਣਦੇ ਨੇ।
ਸਰ, ਅੱਜ ਪੰਜਾਬ ਦਾ ਸ਼ੁਕਰਾਨਾ ਵੀ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ, ਸ਼ੁਕਰਾਨਾ ਯਾਤਰਾ ਕੀਤੀ ਜਾ ਰਹੀ ਪਟਿਆਲਾ ਤੋਂ ਅੰਮ੍ਰਿਤਸਰ ਤੱਕ।
ਇਹ ਬੇਸ਼ਰਮ ਲੋਕ ਨੇ ਜੀ, ਮੈਂ ਕੀ ਕਹਿ ਸਕਦਾ ਇਹਨਾਂ ਬਾਰੇ। ਇਸ ਲਈ ਹਾਂ, ਇੱਕ ਗੱਲ ਜ਼ਰੂਰ ਮੈਂ ਕਹੂੰਗਾ, ਮੈਂ ਇਹ ਗੱਲ ਰਾਜੋਆਣਾ ਸਾਹਿਬ ਜਿਸ ਦਿਨ ਆਪਦੇ ਭਾਈ ਸਾਹਿਬ ਦੇ ਭੋਗ ਤੇ ਵੀ ਆਏ ਸੀ, ਮੈਂ ਫਿਰ ਮਨੁੱਖੀ ਅਧਿਕਾਰਾਂ ਦਾ ਜੋ ਘਾਣ ਹੋ ਰਿਹਾ ਨਾ ਜੀ ਸਾਡੇ ਦੇਸ਼ 'ਚ, ਦੋ ਕਾਨੂੰਨ, ਯੂਨੀਵਰਸਿਟੀ ਦੇ ਮਸਲਿਆਂ 'ਚ ਦੋ ਕਾਨੂੰਨ, ਡਿਫਾਲਟਰ ਬਾਬੇ ਵਾਸਤੇ, ਝੂਠੇ ਸਾਧ ਵਾਸਤੇ ਵੱਖਰਾ ਕਾਨੂੰਨ, ਬਿਲਕਿਸ ਬਾਨੂ ਤੇ ਰੇਪਿਸਟ ਕਿਲਰਸ ਵਾਸਤੇ ਵੱਖਰਾ ਕਾਨੂੰਨ, ਔਰ ਰਾਜੋਆਣਾ ਸਾਹਿਬ ਜਿਹੜੇ ਕੌਮ ਖਾਤਰ ਜੇ ਉਹਨਾਂ ਨੇ ਕੋਈ ਕਦਮ ਚੁੱਕੇ, ਤੀਹ ਸਾਲ ਸਜ਼ਾ ਦੇ ਹੋ ਗਏ ਪੂਰੇ, ਫਾਂਸੀ ਦੀ ਤਖਤੀ ਤੇ ਤੁਸੀਂ ਉਹਨਾਂ ਦਾ ਫੈਸਲਾ ਨਾ ਕਰੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਢੇ ਪੰਜ ਸੌ ਸਾਲਾਂ 'ਚ ਨੌਵੇਂ ਨੰਬਰ ਤੇ ਉਹਨਾਂ ਦਾ ਨਾਮ ਲਿਖ ਕੇ ਐਲਾਨਿਆ ਗਿਆ ਹੋਵੇ, ਗੁਰੂ ਸਾਹਿਬ ਦੀ ਹਾਜ਼ਰੀ 'ਚ ਫੈਸਲਾ ਕਰਕੇ ਤੁਸੀਂ ਪਿੱਛੇ ਹਟੋ। ਸੋ ਮੇਰੀ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਭਾਈ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਜ਼ਰੂਰ ਕਰੋ ਕਿ ਸਾਰੇ ਬੰਦੀ ਸਿੱਖ ਰਿਹਾ ਹੋਣ। ਕਿਉਂ? ਕਿਉਂਕਿ ਹਿਊਮਨ ਰਾਈਟਸ ਦੀ ਵੱਡੀ ਵਾਇਲੇਸ਼ਨ ਹੈ। There is ਨੋ ਕਾਨੂੰਨ ਹੀ ਕੋਈ ਨਹੀਂ ਕਿ ਤੁਸੀਂ ਪੰਦਰਾਂ ਸਾਲ ਤੋਂ ਵੱਧ ਕਿਸੇ ਨੂੰ ਜੇਲ੍ਹ 'ਚ ਰੱਖ ਸਕਦੇ ਹੋ, ਔਰ ਜਿਹਨੇ ਤੀਹ ਤੀਹ ਸਾਲ ਕੱਟ ਲਈ ਹੈ। ਤੇ ਜੇ ਬਾਬਾ ਆ ਝੂਠਾ ਸਾਧ ਹਰ ਦੂਜੇ ਦਿਨ ਭਾਜਪਾ ਦੇ ਪ੍ਰਚਾਰ ਲਈ ਬਾਹਰ ਆ ਸਕਦਾ ਹੈ, ਤੇ ਕਿਸੇ ਬੰਦੇ ਨੂੰ ਜਿਹਨੂੰ ਜ਼ਿੰਦਗੀ 'ਚ ਦੋ ਪਰੋਲਾਂ ਮਿਲੀਆਂ, ਇੱਕ ਇੱਕ ਘੰਟੇ ਦੀ, ਇੱਕ ਤਿੰਨ ਘੰਟੇ ਦੀ, ਕੀ ਉਹਦੇ ਕੋਲ ਕੋਈ ਅਧਿਕਾਰ ਨਹੀਂ? So there is a different rule ਜਿਹੜਾ ਬੀਜੇਪੀ ਦੇ ਨੇੜੇ ਹੋਵੇ, ਬਿਲਕਿਸ ਬਾਨੂ ਦੇ ਮਰਡਰਰਸ ਉਹਨਾਂ ਦਾ ਸਨਮਾਨ ਹੁੰਦਾ ਹੈ ਤੇ ਇੱਧਰ ਸੁਣਵਾਈ ਕੋਈ ਨਹੀਂ ਹੁੰਦੀ। ਇਸ ਲਈ ਇਹ ਲੜਾਈ ਬੜੀ ਵੱਡੀ ਹੈ, ਪੰਜਾਬ ਦੇ ਅਧਿਕਾਰਾਂ ਦੀ ਹੈ, ਔਰ ਪੰਜਾਬੀ ਜਿਹਦੇ ਸਰ ਤੇ ਦਸਤਾਰ ਹੈ, ਜਿਸ ਦਸਤਾਰ ਨੇ ਦੇਸ਼ ਦੀ ਸ਼ਾਨ ਬਣੀ ਹੈ, ਅੱਜ ਉਸ ਦਸਤਾਰ ਨੂੰ ਰੋਲਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀ ਜਾ ਰਹੀਆਂ, ਉਹਦੇ ਖਿਲਾਫ ਆਵਾਜ਼ ਬੁਲੰਦ ਕਰਨੀ ਬੜੀ ਜ਼ਰੂਰੀ।